ਅਥ ਰਾਜ ਸਾਜ ਕਥਨੰ ਚਉਪਈ। ਰਾਜ ਸਾਜ ਹਮ ਪਰ ਜਬ ਆਇਓ, ਜਥਾ ਸ਼ਕਤ ਤਬ ਧਰਮ ਚਲਾਇਓ। ਭਾਂਤ ਭਾਂਤ ਬਨ ਖੇਲ ਸਿਕਾਰਾ, ਮਾਰੇ ਰੀਛ ਰੋਜ ਝੰਕਾਰਾ। ਦੇਸ ਚਾਲ ਹਮ ਤੇ ਪੁਨ ਪਈ, ਸੈਰ ਪਾਵਟਾ ਕੀ ਸੁਧ ਲਈ। ਕਾਲ ਇੰਦਰੀ ਤਟ ਕਰੇ ਬਿਲਾਸਾ, ਅਨਕ ਭਾਂਤ ਕੇ ਪੇਖ ਤਮਾਸਾ। ਤਾਹ ਕੈ ਸਿੰਘ ਘਨੇ ਚੁਨ ਮਾਰੇ, ਰੋਜ ਰੀਛ ਬਹੁ ਭਾਂਤ ਬਿਦਾਰੇ। ਫਤਿਹ ਸਾਹ ਕੋਪਾ ਤਬ ਰਾਜਾ, ਲੋਹ ਪਰਾ ਹਮ ਸੋ ਬਿਨ ਕਾਜਾ। ਭੁਜੰਗ ਪ੍ਰਿਆ ਛੰਦ। ਤਹਾਂ ਸ਼ਾਹ ਸ੍ਰੀ ਸ਼ਾਹ ਸੰਗਰਾਮ ਕੋਪੇ, ਪੰਚੋ ਵੀਰ ਬੰਕੇ ਪ੍ਰਿਥੀ ਪਾਏ ਰੋਪੇ। ਹਠੀ ਜੀਤ ਮੱਲੰ ਸੋ ਗਾਜੀ ਗੁਲਾਬੰ, ਰਣੰ ਦੇਖੀਅੰ ਰੰਗ ਰੂਪੰ ਸਹਾਬੰ। ਹਠਿਓ ਮਾਹਰੀ ਚੰਦਿਅੰ ਗੰਗ ਰਾਮੰ, ਜਿਨੈ ਕਿੱਤੀਅੰ ਜਿੱਤੀਅੰ ਫੌਜ ਤਾਮੰ। ਕੁਪੇ ਲਾਲ ਚੰਦੰ ਕੀਏ ਲਾਲ ਰੂਪੰ, ਜਿਨੈ ਗੰਜੀਅੰ ਗਰਭ ਸਿੰਘੰ ਅਨੂਪੰ। ਕੁਪਿਓ ਮਾਹਰੂ ਕਾਹਰੂ ਰੂਪ ਤਾਰੇ, ਜਿਨੈ ਖਾਨ ਖਾਵੀਨਿਅੰ ਖੇਤ ਮਾਰੇ। ਕੁਪਿਓ ਦੇਵਤੇ ਸੰਗ ਦਇਆ ਰਾਮ ਜੁਧੰ, ਕੀਓ ਦ੍ਰੋਣ ਕੀਜਿਓ ਮਹਾ ਜੁਧ ਸੁਧੰ। ਕਿਰਪਾਲ ਕੋਪੀਅੰ ਕੁਤ ਕੋ ਸੰਭਾਰੀ, ਹਠੀ ਖਾਨ ਹੈ ਆਤ ਕੇ ਸੀਸ ਝਾਰੀ। ਉਠੀ ਛਿਛ ਇਛੰ ਕਢਾ ਮੇਜ ਜੋਰੰ, ਮਨੋ ਮਾਖਨੰ ਮਟਕੀ ਕਾਨ ਫੋਰੰ। ਤਹਾਂ ਨੰਦ ਚੰਦਨ ਕੀਓ ਕੋ ਪਾਰੋ, ਲਗਾਈ ਬਰਛੀ ਕਿਰਪਾਨੰ ਸੰਭਾਰੋ। ਟੁੱਟੀ ਤੇਗ ਤ੍ਰਿਖੀ ਕੱਢੇ ਜਮ ਦੱਢੰ, ਹਠੀ ਰਾਖੀਅੰ ਲੱਜ ਬੰਸੰ ਸਨੱਢੰ। ਤਹਾਂ ਮਾਤ ਲੇਅੰ ਕਿਰਪਾਲੰ ਕਰੁੱਧੰ, ਛਕਿਓ ਛੋਭ ਛਤਰੀ ਕਰਿਓ ਜੁਧ ਸੁਧੰ। ਸਹੇ ਦੇਹ ਆਪੰ ਮਹਾਬੀਰ ਬਾਣੰ, ਕਰੋ ਖਾਨ ਬਾਨੀਨ ਖਾਲੀ ਪਲਾਣੰ। ਹਟਿਓ ਸਾਹਬੰ ਚੰਦ ਖੇਤੰ ਖਤਰਿਆਣੰ, ਹਨੇ ਖਾਨ ਖੂਨੀ ਖੁਰਾਸਾਨ ਪਾਨੰ। ਤਹਾਂ ਵੀਰ ਬੰਕੇ ਭਲੀ ਭਾਂਤ ਮਾਰੇ, ਬਚੇ ਪ੍ਰਾਨ ਲੈ ਕੈ ਸਿਪਾਹੀ ਸਿਧਾਰੇ। ਤਹਾਂ ਸ਼ਾਹ ਸੰਗਰਾਮ ਕੀਨੇ ਅਖਾਰੇ, ਕਨੇ ਖੇਤ ਮੋਖਾਨ ਖੂਨੀ ਲਤਾਰੇ। ਨਿਰਭੰਗੋ ਪਲਾਯੰ ਖਰੋ ਖੇਤ ਗਾਜੈ, ਮਿਰਗਾ ਝੁੰਡ ਮਧਿਅੰ ਮਨੋ ਸਿੰਘ ਰਾਜੈ। ਤਹਾਂ ਏਕ ਬੀਰੰ ਹਰੀ ਚੰਦ ਕੋਪਿਓ, ਭਲੀ ਭਾਂਤ ਸੋ ਖੇਤ ਮੋ ਪਾਵ ਰੋਪਿਓ। ਮਹਾ ਕ੍ਰੋਧ ਕੈ ਤੀਰ ਤੀਖੇ ਪ੍ਰਹਾਰੇ, ਲਗੈ ਜੌਨ ਕੇ ਤਾਹੇ ਪਾਰੈ ਪਧਾਰੇ। ਰਸਾਵਲ ਛੰਦ। ਹਰੀ ਚੰਦ ਕ੍ਰੁੱਧੰ ਹਨੇ ਸੂਰ ਸੁਧੰ, ਭਲੇ ਬਾਣ ਬਾਹੇ ਬੜੇ ਸੈਨ ਗਾਹੇ। ਰਸੰਗ ਰੁਦਰ ਰਾਚੇ ਮਹਾ ਲੋਹ ਮਾਚੇ, ਹਨੇ ਸ਼ਸਤਰ ਧਾਰੀ ਲਿਟੇ ਭੂਪ ਭਾਰੀ। ਤਬੈ ਜੀਤ ਮੱਲੰ ਹਰੀ ਚੰਦ ਭੱਲੰ, ਹਿਰਦੈ ਐਚ ਮਾਰਿਓ ਸੋ ਖੇਤੰ ਉਤਾਰਿਓ। ਲਗੇ ਵੀਰ ਬਾਣੰ ਰਿਸਿਓ ਤੇਜ ਮਾਨੰ, ਸਮੋਹ ਬਾਜ ਡਾਰੇ ਸਵਰਗੰ ਸਿਧਾਰੇ। ਭੁਜੰਗ ਪ੍ਰਿਆ ਛੰਦ। ਖੁਲੈ ਖਾਨ ਖੂਨੀ ਖੁਰਾਸਾਨ ਖੱਗੰ, ਭਰੀ ਸ਼ਸਤਰ ਧਾਰੰ ਉਠੀ ਝਾਲ ਅੱਗੰ। ਭਈ ਤੀਰ ਭੀਰੰ ਕਮਾਣੰ ਕੜਕੇ, ਗਿਰੇ ਬਾਜ ਤਾਜੀ ਲਗੇ ਤੀਰ ਤੱਕੇ। ਬਜੀ ਪੇਰ ਫੁੰਕਾਰ ਤੁੱਕੇ ਨਗਾਰੇ, ਦੁਹੂ ਓਰ ਤੇ ਵੀਰ ਬੰਕੇ ਬਕਾਰੇ। ਕਰੇ ਬਾਹੋ ਆਘਾਤ ਸ਼ਸਤਰੰ ਪ੍ਰਹਾਰੰ, ਡਕੀ ਡਾਕਣੀ ਚਾਵੜੀ ਚੀਤਕਾਰੰ। ਦੋਹਰਾ। ਕਹਾ ਲਗੇ ਵਰਣਨ ਕਰੋ ਮਚਿਓ ਜੁਧ ਅਪਾਰ। ਜੇ ਲੁਝੇ ਜੁਝੇ ਸਭੇ ਭੱਜੇ ਸੂਰ ਹਜ਼ਾਰ। ਭੁਜੰਗ ਪ੍ਰਿਆ ਛੰਦ।
ਭਜਿਓ ਸ਼ਾਹ ਪਹਾੜ ਤਾਜੀ ਤ੍ਰਿਪਾਇੰ, ਚਲਿਓ ਬੀਰੀਆ ਤੀਰੀਆ ਨਾ ਚਲਾਇੰ। ਜਸੋ ਡੱਢ ਵਾਲੰ ਮਧੁਕਰ ਸੋ ਸਾਹੰ, ਭਜੇ ਸੰਗ ਲੈ ਕੈ ਸੁਸਾਰੀ ਸਿਪਾਹੰ। ਚੱਕਰ ਚੌਪਿਓ ਚੰਦ ਗਾਜੀ ਚੰਦੇਲੰ, ਹਠੀ ਹਰੀ ਚੰਦੰ ਗਹੇ ਹਾਥ ਸੇਲੰ। ਕਰਿਓ ਸੁਆਮੀ ਧਰਮੰ ਮਹਾਰੋਸ ਰੁਝਿਅੰ, ਗਿਰਿਓ ਟੂਕ ਟੂਕ ਵੈ ਇਸੋ ਸੂਰ ਜੁਝਿਅੰ। ਤਾਹਾ ਖਾਨ ਨੈ ਜਾਬ ਤੈ ਆਨ ਕੈ ਕੈ, ਹਨਿਓ ਸ਼ਾਹ ਸੰਗਰਾਮ ਕੋ ਸ਼ਸਤਰ ਲੈ ਕੈ। ਕਿਤੈ ਖਾਨ ਬਾਣੀ ਨਹੂ ਅਸਤਰ ਝਾਰੇ, ਸਹੀ ਸ਼ਾਹ ਸੰਗਰਾਮ ਸੁਰਗੰ ਸਿਧਾਰੇ। ਦੋਹਰਾ। ਮਾਰ ਨਜਾਵਤ ਖਾਨ ਕਉ ਸੰਗੋ ਜੁਝੈ ਜੁਝਾਰ, ਹਾ ਹਾ ਇਹ ਲੋਕੈ ਪਇਓ ਸੁਰਗ ਲੋਕ ਜੈਕਾਰ। ਭੁਜੰਗ ਛੰਦ। ਲਖੇ ਸ਼ਾਹ ਸੰਗਰਾਮ ਜੁਝੇ ਜੁਝਾਰੰ, ਤਵੰ ਕੀਟ ਬਾਣੰ ਕਮਾਣੰ ਸੰਭਾਰੰ। ਹਨਿਓ ਏਕ ਖਾਨੰ ਖਿਆਲੰ ਖਤੰਗੰ, ਦਸਿਓ ਸਤਰ ਕੋ ਜਾਨ ਸਿਆਮੰ ਭੁਜੰਗੰ। ਗਿਰਿਓ ਭੂਮ ਸੋ ਬਾਣ ਦੂਜੋ ਸੰਭਾਰਿਓ, ਮੁਖੰ ਭੀਖਨੰ ਖਾਨ ਕੇ ਤਾਨ ਮਾਰਿਓ। ਭਜਿਓ ਖਾਨ ਖੂਨੀ ਰਹਿਓ ਖੇਤ ਤਾਜੀ, ਤਜੇ ਪ੍ਰਾਣ ਤੀਜੇ ਲਗੇ ਬਾਣ ਬਾਜੀ। ਛੁਟੀ ਮੂਰਛਨਾ ਹਰੀ ਚੰਦੰ ਸੰਭਾਰੇ, ਗਹੇ ਬਾਣ ਕਾਮਾਨ ਭੇ ਐਚ ਮਾਰੇ। ਲਗੇ ਅੰਗ ਜਾ ਕੇ ਰਹੇ ਨਾ ਸੰਭਾਰੰ, ਤਨੰ ਤਿਆਗ ਤੇ ਦੇਵ ਲੋਕੰ ਪਧਾਰੰ। ਦੁਇੰਗ ਬਾਣ ਖੈਚੇ ਇਕੰਗ ਬਾਰ ਮਾਰੇ, ਬਲੀ ਵੀਰ ਬਾਜੀਨ ਤਾਜੀ ਬਿਦਾਰੇ। ਜਿਸੈ ਬਾਣ ਲਾਗੈ ਰਹੈ ਨਾ ਸੰਭਾਰੰ, ਤਨੰਗ ਭੇਦ ਕੈ ਤਾਹੇ ਪਾਰੰ ਸਿਧਾਰੰ। ਸਭੈ ਸੁਆਮ ਧਰਮੰ ਸੋ ਬੀਰੰ ਸੰਭਾਰੇ, ਡਕੀ ਡਾਕਣੀ ਭੂਤ ਪ੍ਰੇਤੰ ਬਕਾਰੇ। ਹਸੈ ਬੀਰ ਬੈਤਾਲਿਓ ਸੁਧ ਸਿੱਧੰ, ਚਬੀ ਚਾਵੜੀਆਂ ਉਡੀ ਗ੍ਰਿਧ ਵ੍ਰਿਧੰ। ਹਰੀ ਚੰਦ ਕੋਪੇ ਕਮਾਣੰ ਸੰਭਾਰੰ, ਪ੍ਰਥਮ ਬਾਜੀਆਂ ਤਾਣ ਬਾਣੰ ਪ੍ਰਹਾਰੰ। ਦੁਤੀਏ ਤਾਕ ਕੈ ਤੀਰ ਮੋਹ ਕਉ ਚਲਾਇੰ, ਰਖਿਓ ਦਈਵ ਮੈਂ ਕਾਨ ਛੁਐ ਕੈ ਸਿਧਾਇੰ। ਤ੍ਰਿਤੀਐ ਬਾਣ ਮਾਰਿਓ ਸੋ ਪੇਟੀ ਮਝਾਰੰ, ਵਿਧਿਅੰ ਚਿਲਕਤੰ ਦੁਆਲ ਪਾਰੰ ਪਧਾਰੰ। ਚੁਭੀ ਚਿੰਚ ਚਰਮੰ ਕਛ ਘਾਏ ਨਾ ਆਇੰ, ਕਲੰ ਕੇਵਲੰ ਜਾਨ ਦਾਸੰ ਬਚਾਇੰ। ਰਸਾਵਲ ਛੰਦ। ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਕਰੰ ਲੈ ਕਮਾਣੰ ਹਨੰ ਬਾਣ ਤਾਣੰ। ਸਭੈ ਬੀਰ ਤਾਏ ਸਰੋਘੰ ਚਲਾਏ, ਤਬੈ ਤਾਗ ਬਾਣੰ ਹਣਿਓ ਏਕ ਜਵਾਨੰ। ਹਰੀ ਚੰਦ ਮਾਰੇ ਸੋ ਜੋਧਾ ਲਤਾਰੇ, ਸੋ ਕਾਰੋੜ ਰਾਜੰ ਵਹੈ ਕਾਲ ਘਾਇੰ। ਰਣੰ ਤਿਆਗ ਭਾਗੇ ਸਭੈ ਤਰਾਸ ਪਾਗੇ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ। ਰਣੰ ਜੀਤ ਆਏ ਜਯੰ ਗੀਤ ਗਾਏ, ਧਨੰ ਧਾਰ ਬਰਖੇ ਸਭੈ ਸੂਰ ਹਰਖੇ। ਦੋਹਰਾ। ਜੁਧ ਜੀਤ ਆਏ ਜਬੈ ਟਿਕੈ ਨ ਤਿਨ ਪੁਰ ਪਾਵ, ਕਹਾ ਲੂਰ ਮੈਂ ਬਾਂਧਿਓ ਆਨ ਅਨੰਦਪੁਰ ਗਾਵ। ਜੇ ਜੇ ਨਰ ਤਹ ਨਾ ਫਿਰੇ ਦੀਨੇ ਨਗਰ ਨਿਕਾਰ, ਜੇ ਤੇ ਠੌਰ ਭਲੇ ਫਿਰੇ ਤਿਨੈ ਕਰੀ ਪ੍ਰਤਿਪਾਰ। ਚੌਪਈ। ਬਹੁਤ ਦਿਵਸੇ ਭਾਂਤ ਬਿਤਾਏ, ਸੰਤੋ ਵਾ ਦੁਸ਼ਟ ਸਭ ਘਾਏ। ਟਾਂਗ ਟਾਂਗ ਕਰ ਹਣੇ ਨਿਦਾਨਾ, ਕੂਕਰ ਜਿਮ ਤਿਨ ਤਜੇ ਪੁਰਾਨਾ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਭੰਗਾਣੀ ਜੁਧ ਵਰਣਨੰ ਨਾਮ ਅਸ਼ਟਮੋ ਧਿਆਇ ਸਮਾਪਤ ਮਸਤ ਸੁਭ ਮਸਤ ਅਫਜੂ।